ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫਿਰ ਤੁਹਾਡੇ ਨਾਲ ਪਾਰਟੀ ਵੀਅਰ ਨਵੇਂ ਸੂਟ ਸ਼ੇਅਰ ਕਰ ਰਹੇ ਹਾਂ। ਸੋ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ, ਨਵੇਂ ਕਲਰ ਕੰਬੀਨੇਸ਼ਨ ਆ, ਨਵੇਂ ਡਿਜ਼ਾਈਨ ਹੈ। ਸੋ ਇਹ ਹੈਗਾ ਜੀ ਸੀ ਗ੍ਰੀਨ ਸ਼ੇਡ, ਬਹੁਤ ਹੀ ਪਿਆਰਾ ਸੀ ਗ੍ਰੀਨ ਸ਼ੇਡ ਹੈ। ਇਹਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਹੈਂਡ ਵਰਕ ਦੇ ਵਿੱਚ ਬਣਾਇਆ ਹੋਇਆ। ਇਹ ਦੇਖੋ, ਇਹ ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਔਰ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਗਲੇ ਤੇ ਵਰਕ ਕੀਤਾ ਹੋਇਆ, ਇਸ ਤਰ੍ਹਾਂ ਇਹ ਬਾਜੂ ਤੇ ਐਮਬ੍ਰੋਇਡਰੀ ਆ। ਸੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਨਾਲ ਆਪਾਂ ਜਿਹੜਾ ਨੀਚੇ ਹੈਗਾ ਇਹਨੂੰ ਗ੍ਰੀਨ ਕਲਰ ਨਾਲ ਹਾਈਲਾਈਟ ਕੀਤਾ ਹੋਇਆ। ਸੋ ਇਹ ਜਿਹੜਾ ਸਾਰਾ ਬਣਿਆ ਹੋਇਆ ਹੈ ਜੀ, ਸਿੱਪੀ ਦਬਕਾ ਜ਼ਰਦੋਜ਼ੀ ਦੇ ਵਿੱਚ ਬਣਿਆ ਹੋਇਆ। ਸੋ ਬਹੁਤ ਹੀ ਵਧੀਆ ਇਹਦੀ ਫਿਨਿਸ਼ਿੰਗ ਆਈ ਹੈ ਔਰ ਬੈਕ ਤੇ ਵੀ ਆਪਾਂ ਇਹਦੇ ਸੇਮ ਮਟੀਰੀਅਲ ਲਾਇਆ ਹੋਇਆ ਹੈ, ਮਟੀਰੀਅਲ ਲਾਇਆ ਹੋਇਆ। ਸੋ ਸੇਮ ਡਿਜ਼ਾਈਨ ਹੈ ਜੀ ਚੌਕਾਂ ਦਾ। ਇਹਦੇ ਲਈ ਆਪਾਂ ਨੂੰ ਕੀ ਚਾਹੀਦਾ ਹੈਗਾ ਕਿ ਪ੍ਰੋਪਰ ਮੈਜ਼ਰਮੈਂਟ ਚਾਹੀਦਾ ਸੂਟ ਬਣਾਉਣ ਲਈ, ਹਿੱਪ, ਚਾਕ। ਉਹ ਸੋ ਆਪਣੇ ਕੋਲੇ ਜਿਵੇਂ ਤੁਹਾਡਾ ਆਪਣੇ ਸਟਿਚਿੰਗ ਹੋ ਕੇ ਹੀ ਜਾਂਦੇ ਆ ਸੂਟ। ਸੋ ਪਿੱਛੇ ਸਾਰੇ ਦੇ ਵਿੱਚ ਬੂਟੀ ਹੈਗੀ ਆ, ਅੱਗੇ ਦਾ ਗਲਾ ਐਕਸਟਰਾ ਬਣਿਆ ਹੋਇਆ। ਇਹ ਦੇਖੋ, ਸੋ ਬਹੁਤ ਹੀ ਫਾਈਨ ਜਿਹੜਾ ਵਰਕ ਹੋਇਆ ਹੋਇਆ, ਬਹੁਤ ਹੀ ਸੁਪੀਰੀਅਰ ਸਟੱਫ ਹੈ, ਪਿਓਰ ਕਰੇਪ ਦੇ ਵਿੱਚ ਹੈ ਜੀ ਇਹ। ਅਗਰ ਤੁਸੀਂ ਸੈਮੀ 'ਚ ਬਣਾਉਣਾ, ਉਹਦਾ ਪ੍ਰਾਈਸ ਹੈ ਜਿਹੜਾ ਅਲੱਗ ਹੋਊਗਾ। ਸੋ ਇਹ ਹੈਗਾ ਜੀ ਪੌਂਚਾ ਬਣਿਆ ਹੋਇਆ, ਪੌਂਚੇ ਤੇ ਵਰਕ ਹੈ ਔਰ ਉੱਪਰ ਆਪਣੀ ਇੰਨੀ ਬੂਟੀ ਦਿੱਤੀ ਹੋਈ ਹੈ। ਸੋ ਸਟ੍ਰੇਟ ਬਾਟਮ ਦੇ ਅਕੋਰਡਿੰਗ ਇਹ ਵਰਕ ਹੋਇਆ ਹੋਇਆ। ਔਰ ਇਹਦੀ ਜਿਹੜੀ ਦੁਪੱਟਾ ਹੈਗਾ, ਮੇਨ ਇਹਦਾ ਦੁਪੱਟਾ ਹੈ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਫੋਰ ਸਾਈਡ ਹੈ ਜਿਹੜਾ ਵਰਕ ਹੈ ਜੀ। ਸੋ ਬਹੁਤ ਹੀ ਐਲੀਗੈਂਟ ਜਿਹਾ ਪੀਸ ਹੈ, ਬਹੁਤ ਹੀ ਕਲਾਸੀ ਪੀਸ ਹੈ। ਸੋ ਤੁਸੀਂ ਇਹ ਐਜ਼ it is we ready ਕਰਵਾ ਸਕਦੇ ਹੋ ਔਰ ਇਹਦੇ ਤੇ ਸਿੰਪਲ ਦੁਪੱਟਾ। ਸੋ ਉਹ ਤੁਹਾਡੀ ਆਪਣੀ ਚੋਇਸ ਹੈ, ਸਾਰਿਆਂ ਦੀ ਆਪਣੀ ਆਪਣੀ ਚੋਇਸ ਹੈ, ਆਪਣਾ ਆਪਣਾ ਬਜਟ ਹੁੰਦਾ। ਸੋ ਉਹਦੇ ਅਕੋਰਡਿੰਗ ਹੈ ਜਿਹੜਾ ਤੁਸੀਂ ਇਹ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਹੈ ਜੀ ਲੈਮਨ ਯੈਲੋ, ਬਹੁਤ ਹੀ ਪਿਆਰਾ ਜਿਹਾ ਕੱਚਾ ਪੀਲਾ ਕਲਰ ਹੈ। ਸੋ ਇਸ ਤਰ੍ਹਾਂ ਗਲੇ ਤੇ ਐਮਬ੍ਰੋਇਡਰੀ ਹੋਈ ਹੋਈ ਹੈ ਔਰ ਇਹਦੇ ਜਿਹੜੇ ਬਾਜੂ ਹੈਵੀ ਹੈ, ਇਹ ਦੇਖ ਸਕਦੇ ਹੋ ਤੁਸੀਂ, ਬਾਜੂ ਹੈਵੀ ਹੈ। ਇਹਨੂੰ ਆਪਾਂ ਡਾਰਕ ਗ੍ਰੀਨ ਸ਼ੇਡ ਨਾਲ ਜਿਹੜਾ ਹਾਈਲਾਈਟ ਕੀਤਾ ਹੋਇਆ। ਸੋ ਇਸ ਤਰ੍ਹਾਂ ਔਰ ਇਹਦੇ ਦੁਪੱਟੇ ਤੇ ਆਪਾਂ ਇਸ ਤਰ੍ਹਾਂ ਇਹਨੂੰ ਵਰਕ ਕੀਤਾ, ਸੌਰੀ, ਗ੍ਰੀਨ ਕਲਰ ਦਾ ਟੱਚ ਦਿੱਤਾ ਹੋਇਆ, ਉੱਪਰ ਹੈ ਜਿਹੜਾ ਲੇਸ ਦਿੱਤੀ ਹੋਈ ਹੈ। ਸੋ ਇਹਦੇ ਜਿਹੜਾ ਹੈਗਾ ਬਾਟਮ ਤੇ ਵੀ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਇਆ। ਸੋ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਸੋ ਇਹ ਵੀ ਤੁਸੀਂ ਜਿਹੜਾ ਆਪਣੇ ਕਲਰ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਸੂਟ ਬਣਾ ਸਕਦੇ ਹੋ। ਜਿਵੇਂ ਗਰਲਿਸ਼ ਟਾਈਪ 'ਚ ਸੂਟ ਆ ਗਿਆ ਇਹ, ਜਿਵੇਂ ਜ਼ਿਆਦਾ ਹੈਵੀ ਬੱਚਿਆਂ ਨੇ ਨਹੀਂ ਪਾਉਣੇ ਹੁੰਦੇ, ਸੋ ਉਹਦੇ ਲਈ ਤੁਸੀਂ ਇਹਨੂੰ ਥੋੜ੍ਹਾ ਹਲਕਾ ਕੀਤਾ ਹੋਇਆ। ਸੋ ਇਹ ਹੈਗਾ ਜੀ ਆਪਣਾ ਗਰਾਰਾ ਸੂਟ, ਪਰਪਲ ਸ਼ੇਡ ਹੈ, ਪਿਓਰ ਔਰਗੈਂਜ਼ਾ ਸਟੱਫ ਤੇ ਹੈ ਜੀ, ਆਰੀ ਵਿਦ ਹੈਂਡ the concept ਆ। ਸੋ ਬਹੁਤ ਹੀ ਪਿਆਰਾ ਅਸੀਂ ਇਹਨੂੰ ਹਾਈਲਾਈਟ ਕਰਕੇ ਬਣਾਇਆ ਹੋਇਆ। ਸੋ ਇਹ ਦੇਖੋ ਜੀ, ਮਜ਼ੰਟਾ ਪਰਪਲ ਨੂੰ ਮਜ਼ੰਟਾ ਨਾਲ ਆਪਾਂ ਥੋੜ੍ਹਾ ਡਾਰਕ ਪਿੰਕ ਨਾਲ ਜਿਹੜਾ ਇਹਦਾ ਟੱਚ ਦਿੱਤਾ ਹੋਇਆ, ਇਸ ਤਰ੍ਹਾਂ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ, ਇਹਨੂੰ ਆਪਾਂ ਹੈਂਡ ਨਾਲ ਹਾਈਲਾਈਟ ਕੀਤਾ ਹੋਇਆ, ਇਸ ਤਰ੍ਹਾਂ ਆਪਾਂ ਪੋਟਲੀ ਦਿੱਤੇ ਹੋਏ ਆ। ਸੋ ਇਹ ਹੈਗੀਆਂ ਇਹਦੀਆਂ ਬਾਜੂ, ਬਾਜੂ ਵੀ ਫੁੱਲ ਹੈਵੀ ਹੈ। ਸੋ ਇਹ ਵੀ ਜਿਵੇਂ ਤੁਸੀਂ ਗਰਲਿਸ਼ ਲੜਕੀਆਂ ਲਈ ਬਣਾਉਣਾ ਚਾਹੁੰਦੇ ਹੋ, ਸੋ ਉਹਨਾਂ ਲਈ ਬਣਾ ਸਕਦੇ ਹੋ, ਕਿਉਂਕਿ ਬੱਚਿਆਂ ਨੇ ਥੋੜ੍ਹਾ ਜ਼ਿਆਦਾ ਹੈਵੀ ਨਹੀਂ ਪਾਉਣੇ ਹੁੰਦੇ, ਹੈਂਡ 'ਚ ਤੁਸੀਂ ਨਹੀਂ ਜਾਣਾ ਚਾਹੁੰਦੇ, ਕੋਸਟਲੀ ਹੋ ਜਾਂਦੇ ਆ। ਸੋ ਇਸ ਤਰ੍ਹਾਂ ਦੀ ਆਈਟਮਸ ਆ ਜਿਹੜੀਆਂ ਤੁਸੀਂ ਬੱਚਿਆਂ ਲਈ, ਲੜਕੀਆਂ ਲਈ ਬਣਾ ਸਕਦੇ ਹੋ। ਇਹ ਦੇਖੋ ਜੀ, ਸੋ ਪਿਓਰ ਕ੍ਰਸ਼ ਹੈ ਜੀ ਇਹ, ਔਰ ਇਹਦੇ ਨਾਲ ਉਹਨਾਂ ਨੇ ਬਣਾਇਆ ਹੈਗਾ ਗਰਾਰਾ। ਇਸ ਤਰ੍ਹਾਂ ਗਰਾਰੇ ਤੇ ਆਪਾਂ ਹਾਈਲਾਈਟ ਕੀਤਾ ਹੋਇਆ, ਇਸ ਤਰ੍ਹਾਂ ਇਹਦੀ ਨੀਚੇ ਲੇਸ ਦਿੱਤੀ ਹੋਈ ਹੈ। ਔਰ ਦੁਪੱਟੇ ਨੂੰ ਸੇਮ ਜਿਵੇਂ ਆਪਾਂ ਪੈਚ ਦਿੱਤਾ ਹੋਇਆ, ਉਸ ਤਰ੍ਹਾਂ ਦੀ ਪਾਈਪਿੰਗ ਪੱਟੀ ਲਾ ਕੇ ਇਸ ਤਰ੍ਹਾਂ ਲੇਸ ਦਿੱਤੀ ਹੋਈ ਹੈ। ਔਰਗੈਂਜ਼ਾ ਦਾ ਦੁਪੱਟਾ ਜੀ ਪਿਓਰ ਦਾ, ਔਰ ਸ਼ਰਟ ਵੀ ਪਿਓਰ ਹੈ, ਔਰ ਜਿਹੜੇ ਗਰਾਰਾ ਹੈਗਾ ਇਹ ਫਾਈਨ ਸਟੱਫ ਦੇ ਵਿੱਚ ਹੈ। ਸੋ ਇਸ ਤਰ੍ਹਾਂ ਇਹ ਬਹੁਤ ਹੀ ਪਿਆਰਾ ਸੂਟ ਹੈ ਔਰ ਸਾਰਿਆਂ ਤੋਂ ਵੱਧ ਸੂਟ ਆਪਣੇ ਇਸ ਕਲਰ ਦੇ ਵਿੱਚ ਡਾਈ ਹੋ ਰਿਹਾ ਜੀ। ਸਾਰਿਆਂ ਨੇ ਬਹੁਤ ਹੀ ਜ਼ਿਆਦਾ ਇਸ ਡਿਜ਼ਾਈਨ ਨੂੰ, ਇਸ ਕਲਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ। ਇਹ ਬਹੁਤ ਹੀ ਡਿਫਰੈਂਟ ਜਿਹਾ ਕਲਰ ਆ। ਕਈ ਮੈਨੂੰ ਕੁਐਸਚਨ ਵੀ ਕਰਦੇ ਆ ਕਿ ਇਹ ਕਲਰ ਕਿਹੜਾ ਹੈਗਾ ਜੀ। ਔਰੇਂਜ ਔਰ ਜਿਵੇਂ ਪੀਚ ਕਲਰ ਦਾ ਥੋੜ੍ਹਾ ਜਿਹਾ ਡਿਫਰੈਂਟ ਕੰਸੈਪਟ ਹੈ ਜੀ ਇਹ।
ਇਹ ਦੇਖੋ, ਉੱਪਰ ਗਲਾ ਦਾ ਵਰਕ ਹੋਇਆ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਬਾਜੂ ਨੂੰ ਹਾਈਲਾਈਟ ਕੀਤਾ, ਸੌਰੀ, ਵਰਕ ਕੀਤਾ ਹੋਇਆ। ਫੁੱਲ ਹੈਵੀ ਬਾਜੂ ਹੈ, ਫੁੱਲ ਹੈਵੀ ਗਲਾ ਹੈ ਜੀ। ਉਨਾ ਹੀ ਇਹਦੇ ਵਿੱਚ ਹੈਂਡ ਦਾ ਕੰਮ ਹੋਇਆ ਜਿੰਨਾ ਮਸ਼ੀਨ ਦਾ ਹੋਇਆ। ਸੋ ਉਹਦੇ ਨਾਲ ਇੱਕ ਤਾਂ ਇਹ ਹੁੰਦਾ ਕਿ ਪ੍ਰੋਪਰ ਹੈਂਡ ਆ ਜਿਹੜਾ ਉਹ ਤੁਸੀਂ ਕਿਸੇ ਪਾਰਟੀ 'ਤੇ ਵੀਅਰ ਕਰ ਸਕਦੇ ਹੋ, ਇਹਨੂੰ ਤੁਸੀਂ ਕਿਸੇ ਵੀ ਜਿਹੜੀ ਓਕੇਜਨ 'ਤੇ ਹਲਕਾ ਫੁਲਕਾ ਜਿਹੜਾ ਇਹਨੂੰ ਕਰ ਸਕਦੇ ਹੋ। ਔਰ ਇਹ ਹੈਗਾ ਜੀ ਇਹਦੀ ਬਾਟਮ, ਬਹੁਤ ਹੀ ਪਿਆਰਾ ਜਿਹੜਾ ਵਰਕ ਹੈਗਾ ਉਹ ਬਾਟਮ 'ਤੇ ਹੋਇਆ ਹੋਇਆ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਉਹ ਸ਼ਰਟ ਨਾਲ ਦਾ ਦੁਪੱਟਾ, ਸਾਰੇ ਦੇ ਵਿੱਚ ਇਹ ਵਰਕ ਹੈ ਜੀ, ਫੋਰ ਸਾਈਡ ਕੱਟ ਵਰਕ ਹੈ। ਸੋ ਇਹ ਸੀ ਜੀ ਕੁਝ heavy party wear suits hand ਦੇ, ਮਸ਼ੀਨ ਦੇ। ਸੋ ਆਪਣੇ ਕੋਲੇ ਜਿਹੜੇ ਵੀ ਸੂਟ ਹੈ ਮਸ਼ੀਨ ਦੇ ਵੀ ਬਣ ਕੇ ਜਾਂਦੇ ਆ, ਆਪਾਂ ਉਹਦੇ ਵਿੱਚ ਵੀ ਹੈਂਡ ਟੱਚ ਦਿੰਦੇ ਆ, ਸੋ ਉਹ ਵੀ ਪਾਰਟੀ ਵੀਅਰ ਬਣ ਜਾਂਦੇ ਆ। ਉਹਦੇ ਨਾਲ ਥੋੜ੍ਹੀ ਕੋਸਟ ਹੈ ਜਿਹੜੀ ਘੱਟ ਜਾਂਦੀ ਹੈ, ਕਿਉਂਕਿ ਹੈਂਡ ਵਰਕ ਦਾ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਂਡ ਵਰਕ ਦੇ ਸੂਟ ਕਾਫੀ ਕੋਸਟਲੀ ਹੋ ਜਾਂਦੇ ਆ। ਸੋ ਇਹ ਜਿਵੇਂ ਸਾਰੇ ਜਿਵੇਂ ਬੇਟੀ ਦੇ ਸੂਟ ਸੀਗੇ, ਉਹਨਾਂ ਨੇ ਆਪਾਂ ਨੂੰ ਬਜਟ ਦਿੱਤਾ ਸੀ ਕਿ ਸਾਨੂੰ ਇਸ ਬਜਟ ਦੇ ਵਿੱਚ ਹੀ ਸੂਟ ਚਾਹੀਦੇ ਆ ਵਿਦ ਸਟਿਚਿੰਗ, ਜਿਵੇਂ 10 12 ਉਹਨਾਂ ਦਾ ਬਜਟ ਸੀ। ਸੋ ਉਸ ਦੇ ਅੰਡਰ ਅੰਡਰ ਆਪਾਂ ਫਿਰ ਸੂਟ ਰੈਡੀ ਕੀਤੇ ਹੈਗੇ ਆ। ਸੋ ਜਿਵੇਂ ਅਗਰ ਤੁਸੀਂ ਵੀ ਆਰਡਰ ਕਰਦੇ ਹੋ, ਜਾਂ ਤਾਂ ਤੁਹਾਡੇ ਕੋਲੇ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਉਹ ਸ਼ੋਅ ਕਰ ਸਕਦੇ ਹੋ, ਜਾਂ ਕੋਈ ਆਪਣੇ ਡਿਜ਼ਾਈਨ ਦੇ ਵਿੱਚੋਂ ਹੀ ਕੱਟ ਕਰਨਾ, ਸੋ ਉਹ ਵੀ ਕਰ ਸਕਦੇ ਹੋ। ਸੋ ਆਪਾਂ ਉਸ ਤਰ੍ਹਾਂ ਦੇ ਸੂਟਸ ਆ ਤੁਹਾਡੇ ਲਈ ਰੈਡੀ ਕਰਾਂਗੇ। ਸੋ ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਆਪਾਂ ਨਵੇਂ ਨਵੇਂ ਆਈਡੀਆਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.